ਸਾਡੇ ਨਾ ਇੱਕ ਰਮਦਾਸ ਆ, ਬਾਬਾ ਬੁੱਢਾ ਸਾਹਿਬ ਦਾ ਸਥਾਨ ਆ, ਉਹਦੇ ਲਾਗੇ ਪਿੰਡ ਪੈੜੇਵਾਲ ਆ।
ਹਾਂਜੀ। ਜੀ ਜੀ। ਜੀ।
ਪਹਿਲੀ ਵਾਰੀ ਉੱਥੇ ਨਾ ਇਹ ਮੇਰਾ ਭਰਾਵਾਂ ਤੋਂ ਵੱਧ ਸ਼ੇਰਾ ਬੋਹੜ ਵਾਲੀਆ ਸਿੰਗਰ ਆ।
ਅੱਛਾ।
ਅਸੀਂ ਇਕੱਠੇ ਪੜ੍ਹੇ ਆ।
ਅੱਛਾ।
ਇਕੱਠੇ ਹੀ ਉਹ ਮੇਰੇ ਘਰ ਰਹਿੰਦਾ ਹੁੰਦਾ ਸੀ, ਉਹਦਾ ਪਿੰਡ ਦੂਰ ਸੀ ਫਤਿਹਗੜ੍ਹ ਚੂੜੀਆਂ ਲਾਗੇ।
ਅੱਛਾ।
ਅਸੀਂ ਨਾਲੇ ਇਕੱਠੇ ਪੜ੍ਹਦੇ ਹੁੰਦੇ ਹਾਂ ਤੇ ਉਹਨੇ ਮੇਰੇ ਘਰ ਹੀ ਆ ਜਾਣਾ। ਹੋਰ ਦੋ ਤਿੰਨ ਮੁੰਡੇ ਹੁੰਦੇ ਸੀ, ਉਹਨਾਂ ਵੀ ਮੇਰੇ ਘਰ ਹੀ ਆ ਜਾਣਾ।
ਅੱਛਾ। ਜੀ ਜੀ।
ਅਤੇ ਉਹ ਅਸਾਂ ਦੋਵਾਂ ਨੇ ਉੱਥੇ ਨਾ ਚਮਕੀਲਾ ਸਾਹਿਬ ਆਏ ਗਾਉਣ ਵਾਸਤੇ।
ਅੱਛਾ, Amar Singh Chamkila.
ਹਾਂ, ਮੈਂ ਬੜੀ ਰਿਸਪੈਕਟ ਕਰਦਾ ਦਿਲੋਂ ਉਹਨਾਂ ਦੀ।
ਅੱਛਾ।
ਕਿਉਂ ਕਰਦਾ? ਚਲੋ ਗਾਇਕ ਤਾਂ ਵਧੀਆ ਹੈਗੇ ਸੀ ਉਹ।
ਜੀ ਜੀ।
ਅਤੇ ਜਦੋਂ ਅਸੀਂ ਗਾ ਰਹੇ ਸੀ ਨਾ, ਅੱਜ ਤੁਸੀਂ ਵੇਖੋ ਵੀ ਜੇ ਕੋਈ ਸਿੰਗਰ ਆਉਂਦਾ ਨਾ, ਜਿਹਦਾ ਮਾੜਾ ਮੋਟਾ ਗੱਲ ਬਣ ਜਾਂਦੀ ਹੈ ਨਾ, ਉਹ ਕਹਿੰਦਾ ਜਿਹੜਾ ਪਹਿਲਾ ਸਿੰਗਰ ਇਹਨੂੰ ਥੱਲੇ ਲਾਓ ਅਤੇ ਫਿਰ ਮੈਂ ਆਊਂ ਸਟੇਜ 'ਤੇ।
ਹੂੰ ਹੂੰ। ਹਾਂ। ਫਿਰ ਹਾਂ।
ਅਤੇ ਅਸੀਂ ਉਹਨਾਂ ਦੀ ਪਹਿਲੀ ਸਟੇਜ ਕਰਨ ਆਏ ਹਾਂ ਅਤੇ ਥੋੜ੍ਹਾ ਡਰ ਡਰ ਕੇ ਗਾ ਰਹੇ ਆਪਾਂ ਵੀ ਚਮਕੀਲਾ ਸਾਹਿਬ ਸਾਡੇ ਤੋਂ ਬਾਅਦ ਹੈ ਨਾ।
ਜੀ ਜੀ। ਹਾਂ।
ਅਤੇ ਚਮਕੀਲਾ ਸਾਹਿਬ ਹੁਣ ਤਾਂ ਹੁੰਦਾ ਨਾ ਵੀ ਮਿਊਜ਼ਿਕ ਵੱਜਦਾ ਅਤੇ ਉਹ ਫਿਰ ਪੇਸ਼ ਹੁੰਦਾ ਸਿੰਗਰ ਆ ਗਿਆ ਜੀ, ਫਲਾਣਾ ਢੀਂਗੜਾ ਆ ਗਿਆ ਜੀ।
ਹੂੰ। ਹਾਂ ਹਾਂ।
ਉਦੋਂ ਚਮਕੀਲਾ ਸਾਹਿਬ ਨੂੰ ਕਿਸੇ ਨੇ ਪੇਸ਼ ਕੀਤਾ, ਸਾਜ਼ ਲੱਗ ਗਏ ਉਹਨਾਂ ਦੇ।
ਅੱਛਾ।
ਅਤੇ ਚਮਕੀਲਾ ਸਾਹਿਬ ਸਟੇਜ 'ਤੇ ਆਣ ਕੇ ਅਤੇ ਪਿੱਛੇ ਬਹਿ ਗਏ। ਅਸੀਂ ਡਰਦੇ ਪਿਛਾਂਹ ਹੋ ਗਏ, ਅਸੀਂ ਡਰਦੇ ਸਟਾਰ ਬੰਦਾ ਆ ਗਿਆ।
ਅੱਛਾ। ਅੱਛਾ। <laughs>
ਉਹ ਮੈਨੂੰ ਕਹਿੰਦੇ ਵੀ ਵੀਰੇ ਪਿੱਛੇ ਹੋ ਗਏ। ਅਸੀਂ ਕਿਹਾ ਤੁਸੀਂ ਗਾਉਣਾ ਹੁਣ।
ਹਾਂ।
ਉਹ ਕਹਿੰਦੇ ਨਹੀਂ ਨਹੀਂ ਨਹੀਂ, ਮੈਂ ਦੋ ਗੀਤ ਸੁਣਨੇ ਪਿੱਛੇ ਬਹਿ ਕੇ ਤੁਹਾਡੇ ਕੋਲੋਂ, ਬਹੁਤ ਵਧੀਆ ਗਾਉਂਦੇ ਤੁਸੀਂ, ਗਾਓ ਦੋ ਗੀਤ।
ਅੱਛਾ। ਅੱਛਾ। ਅੱਛਾ।
ਫਿਰ ਉਹਨਾਂ ਨੇ ਗਵਾਏ। ਉਸ ਟਾਈਮ 'ਤੇ 100 ਰੁਪਈਆ ਮੈਨੂੰ ਅਤੇ 100 ਸ਼ੇਰੇ ਨੂੰ ਦਿੱਤਾ ਉਸ ਟਾਈਮ 'ਤੇ।